ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਤੁਹਾਨੂੰ ਅੱਜ ਆਪਾਂ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੀ, ਤੇ ਤੁਹਾਨੂੰ ਦੱਸਦੇ ਹਾਂ ਜੀ, ਜਿਹੜੇ ਸ਼ਖਸ ਸਾਡੇ ਨਾਲ ਖੜੇ ਆ, ਮੇਰੇ ਫਾਦਰ ਸਾਹਿਬ ਵੀ ਖੜੇ ਆ ਤੇ ਨਾਲ ਸਾਡੇ ਫਾਦਰ ਸਾਹਿਬ ਦੇ ਮਾਮਾ ਜੀ, ਸਾਡੇ ਮਾਮਾ ਜੀ ਲੱਗਦੇ ਨੇ। ਤੇ ਇਹਨਾਂ ਨੇ PCS ਵੀ ਕਲੀਅਰ ਆ ਤੇ IPS ਵੀ ਕਲੀਅਰ ਆ, UPSC ਦੇ ਜਾਣੀ ਕਿ ਪੇਪਰ ਇਹਨਾਂ ਨੇ ਕਲੀਅਰ ਕਰ ਚੁੱਕੇ ਆ। ਤੇ ਅੱਜ ਆਪਾਂ ਫਿਰ ਡੈਡੀ ਹੁਣਾਂ ਨੂੰ ਵੀ ਪੁੱਛਦੇ ਆਂ ਉਹ ਜਰਨੀ, ਤੇ ਡੈਡੀ ਹੁਣਾਂ ਨੂੰ ਜ਼ਿਆਦਾ ਪਤਾ ਤੇ ਮਾਮਾ ਜੀ ਹੁਣੀ ਨਾਲ ਆਪਣੇ ਖੁਦ ਮੌਜੂਦ ਆ ਤੇ ਉਹਨਾਂ ਨੂੰ ਵੀ ਪੁੱਛਦੇ ਆਂ। ਮਾਮਾ ਜੀ, ਸਤਿ ਸ਼੍ਰੀ ਤੇ ਸਾਨੂੰ ਦੱਸਿਓ ਜੀ ਤੁਸੀਂ ਕਦੋਂ
ਫੇਰ ਆ ਬੜਾ।
ਲਓ ਜੀ, ਤੁਸੀਂ ਦੇਖਿਆ ਜੀ, ਮਾਮਾ ਜੀ ਨੇ ਥੋੜਾ ਬੋਲਣ ਤੋਂ ਮਨਾ ਕਰਤਾ। ਮਨਾ ਕਰਨ ਦਾ ਕਾਰਨ ਵੀ ਇਹੀ ਸੀ ਕਿ ਥੋੜਾ ਜਿਹਾ ਜਿੱਦਾਂ ਉਹ ਬਹੁਤ ਹੀ ਜਿੱਦਾਂ ਡਾਊਨ ਟੂ ਅਰਥ ਪਰਸਨ, ਰੱਬ ਨੂੰ ਮੰਨਣ ਵਾਲੇ ਪਰਸਨ, ਕਿਉਂਕਿ ਜੇ ਇੰਨਾ ਤੇਜ਼ ਚੁਸਤ ਚਲਾਕ ਹੁੰਦੇ ਤੇ ਅੱਜ DGP ਦੀ ਪੋਸਟ ਤੇ ਹੁੰਦੇ ਜਾਂ DGP retire ਹੋਏ ਹੁੰਦੇ, ਕਿਉਂਕਿ ਉਹ ਰੱਬ ਨੂੰ ਮੰਨਣ ਵਾਲੇ ਸ਼ੁਰੂ ਤੋਂ ਪਰਸਨ ਸੀ। ਦੇਖ ਲਓ ਤੁਸੀਂ, ਕਿਸਮਤ ਤੋਂ ਬਿਨਾਂ ਕੁਛ ਨਹੀਂ। ਇੱਕ IAS ਕੀਤਾ ਬੰਦਾ, IPS ਕੀਤਾ, PCS ਵੀ ਕੀਤੀ ਹੈ ਨਾ?
PCS ਵੀ ਕੀਤੀ।
PCS ਵੀ ਕੀਤੀ?
PCS ਦਾ ਰਿਜ਼ਲਟ ਮੈਂ ਖੁਦ ਦੇਖਿਆ ਅਖਬਾਰ ਦੇ ਵਿੱਚ ਇਹਨਾਂ ਦਾ।
ਤੇ ਦੇਖ ਲਓ, PCS ਦਾ ਰਿਜ਼ਲਟ ਵੀ ਡੈਡੀ ਕਹਿੰਦੇ ਮੈਂ ਆਪ ਖੁਦ ਦੇਖਿਆ ਇਹਨਾਂ ਦਾ। PCS ਦਾ ਰਿਜ਼ਲਟ ਵੀ ਦੇਖ ਲਓ, ਡੈਡੀ ਹੁਣੀ ਕਹਿੰਦੇ ਆਪ ਦੇਖਿਆ। ਇੱਥੋਂ ਪਤਾ ਲੱਗਦਾ ਕਿਸਮਤ ਤੋਂ ਬਿਨਾਂ ਕੁਛ ਨਹੀਂ। IAS ਕੀਤੀ, IPS, PCS ਕੀਤੀ ਬੰਦਾ। ਹੋਰ ਵੀ ਦੱਸਦੇ ਆ, ਕਹਿੰਦੇ ਬੈਂਕਾਂ ਦੇ ਵੀ।
ਬੈਂਕਾਂ ਦੇ ਟੈਸਟ ਸਾਰੇ ਕਲੀਅਰ ਸੀ। ਮੈਨੇਜਰ, ਪ੍ਰੋਬੇਸ਼ਨਰੀ ਅਫਸਰ ਲੱਗਣਾ ਸੀ, ਉਹਦੇ ਟੈਸਟ ਸੀ, ਉਹ ਕਲੀਅਰ ਕੀਤਾ ਸੀ ਇਹਨਾਂ ਨੇ। ਬਹੁਤ ਇੰਟੈਲੀਜੈਂਟ ਸੀ।
ਬਹੁਤ ਜ਼ਿਆਦਾ ਇੰਟੈਲੀਜੈਂਟ ਸੀ। ਬੈਂਕਾਂ ਦੇ ਟੈਸਟ ਵੀ ਕਲੀਅਰ ਆ, ਸਾਰੇ ਆਲ ਓਵਰ ਟੈਸਟ ਤਕਰੀਬਨ ਕਲੀਅਰ ਆ। ਤੇ ਦੇਖ ਲਓ, ਕਿਸਮਤ ਤੋਂ ਬਿਨਾਂ ਕੁਛ ਨਹੀਂ। ਤੇ ਇਹਨਾਂ ਦਾ ਪਿੰਡ ਕਿਹੜਾ ਵਾ?
ਕਰਤਾਰਪੁਰ ਲਾਗੇ ਪੱਤੜ ਕਲਾਂ।
ਕਰਤਾਰਪੁਰ ਦੇ ਲਾਗੇ ਜੀ ਪੱਤੜ ਕਲਾਂ ਇਹਨਾਂ ਦਾ ਪਿੰਡ ਆ। ਤੇ ਨਾਂ ਕੀ ਇਹਨਾਂ ਦਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਤੇ ਤੁਸੀਂ ਜੇ ਤੁਹਾਨੂੰ ਕੋਈ ਸ਼ੱਕ ਆ ਜਾਂ ਤੁਸੀਂ ਆਪਣਾ ਕੋਈ ਕਲੈਰੀਫਿਕੇਸ਼ਨ ਲੈਣਾ ਚਾਹੁੰਦੇ ਆ, ਤੁਸੀਂ ਪੱਤੜ ਕਲਾਂ ਕਰਤਾਰਪੁਰ ਦੇ ਨਾਲ ਪਿੰਡ ਤੇ ਸੁਖਦੇਵ ਸਿੰਘ ਉਹਨਾਂ ਦਾ ਨਾਂ ਜੀ, ਜਿਨ੍ਹਾਂ ਨੇ IPS, IAS, PCS clear ਕੀਤੀ ਆ। ਤੇ ਇਹ ਤੁਸੀਂ ਦੱਸਿਓ ਵੀਡੀਓ ਕਿੱਦਾਂ ਲੱਗੀ ਜੀ। ਤੇ ਮਿਲਦੇ ਆ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਟੇਕ ਕੇਅਰ, ਗੁੱਡ ਬਾਏ।